ਆਹ ਘੋੜੇ 'ਚ ਮਾਰੋ ਮਿੱਤਰੋ ਨਿਗਾਹ, ਇਹ ਘੋੜੇ ਦਾ ਨਾਂ ਜੈ ਸਿੰਘ ਆ। ਘੋੜਾ ਤਾਂ ਮੈਂ ਬੋਲ ਬੈਠਾ, ਬਸ਼ੇਰੇ ਹੀ ਆ ਹਜੇ ਬੱਤੀ ਕੁ ਮਹੀਨਿਆਂ ਦਾ। ਤੇ ਲੁਕਾਸ ਘੋੜੇ ਦਾ ਬੱਚਾ ਇਹ, ਜਿਹੜਾ ਕਤਰ ਵਾਲੇ ਜਗਰਾਜ ਕੋਲੇ ਆ ਇਸ ਟਾਈਮ। ਕੱਦ ਇਹਦਾ ਬਾਈ ਸਾਢੇ ਚੌਂਹਠ ਇੰਚ ਫੱਟੀ ਵਾਲਾ। ਤੇ ਜੇ ਇਹਦੀ ਮਾਂ ਵਾਲੇ ਪਾਸਿਓਂ ਗੱਲ ਕਰਗੇ, ਮਾਂ ਇਹਦੀ ਸੀਗੀ ਜਿਹੜਾ ਰਾਜਸਥਾਨ 'ਚ ਟੈਲੇ ਵਾਲਾ ਪ੍ਰਿੰਸ ਘੋੜਾ ਵੱਜਦਾ, ਉਹ ਘੋੜੇ ਦੀ ਧੀ ਸੀਗੀ, ਤਰੇਹਠ ਇੰਚ ਦੀ ਘੋੜੀ ਸੀਗੀ। ਆਪੇ ਬਈ ਮਾਰੂਗਾ ਛਿਆਹਠ ਛੂਟ ਨੂੰ ਹੱਥ। ਬਹੁਤ ਚੰਗਾ ਘੋੜਾ। ਇਹ ਘੋੜਾ ਭਾਈ ਵਿਰਕ ਸਟੱਡ ਫਾਰਮ ਤੇ ਖੜਾ, ਬਲਜੀਤ ਵਿਰਕ ਹੋਰਾਂ ਕੋਲੇ, ਸੰਤ ਨਗਰ ਪਿੰਡ। ਸੰਤ ਨਗਰ ਹਰਿਆਣੇ ਸਟੇਟ ਦਾ ਪਿੰਡ ਆ। ਜਦੋਂ ਡੱਬਵਾਲੀ ਤੋਂ ਐਲਨਾਬਾਦ ਨੂੰ ਜਾਂਦੇ ਆ ਨਾ, ਤੇ ਰਾਹ ਚ ਆਉਂਦਾ ਪਿੰਡ। ਇਹਦੇ ਤੇ ਆਫਰ ਬਹੁਤ ਵੱਡੀ ਆ। ਜੇ ਘੋੜੇ ਦਾ ਅੰਕਲ ਹੁਰੀ ਕਹਿੰਦੇ ਕੋਈ ਬਸ਼ੇਰਾ ਮਾੜਾ ਆ ਗਿਆ ਨਾ, ਤੇ ਦੂਰੀ ਵਾਰੀ ਘੋੜੀ ਫ੍ਰੀ ਮਿਲਾ ਕੇ ਦੇਵਾਂਗੇ। ਤੇ ਪਹਿਲੀਆਂ ਪੰਜਾਹ ਘੋੜੀਆਂ ਤੇ ਗਿਆਰਾਂ ਹਜ਼ਾਰ ਰੁਪਈਆ ਸਟੱਡ ਸਰਵਿਸ ਹੈ ਇਹਦੀ। ਉਦੋਂ ਬਾਅਦ ਅੰਕਲ ਹੁਰੀ ਕਹਿੰਦੇ ਫੀਸ ਫੂਸ ਦਾ ਸੋਚਾਂਗੇ। ਤੇ ਲੈ ਲਓ ਮਿੱਤਰੋ ਆਫਰਾਂ, ਘੋੜਾ ਬਹੁਤ ਚੰਗਾ, ਮਿਲਾ ਲਓ ਜਿੰਨੀਆਂ ਮਾਰਵਾੜੀ ਘੋੜੀਆਂ ਮਿਲਦੀਆਂ। ਬਲੱਡ ਲਾਈਨ ਵੀ ਬਹੁਤ ਚੰਗੀ ਆ, ਅਲੀਸ਼ਾਨ ਦਾ ਪੋਤਾ ਤੇ ਲੁਕਾਸ ਘੋੜੇ ਦਾ ਬੱਚਾ। ਇੱਕ ਤੁਹਾਨੂੰ ਹੋਰ ਗੱਲ ਦੱਸ ਦਿਆਂ, ਜਿਹੜੀ ਇਹ ਘੋੜੇ ਦੀ ਇੰਟਰਵਿਊ ਹੈ ਨਾ, ਉਹਦੇ ਨਾਲ ਜੁੜੇ ਰਹੋ। ਉਹਦੇ 'ਚ ਗੱਲਾਂ ਨਾ ਜਿੰਨੀਆਂ ਵੀ ਅੰਕਲ ਹੋਰਾਂ ਨੇ ਸੁਣਾਈਆਂ, ਕੰਮ ਦੀਆਂ ਸੁਣਾਈਆਂ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੋਪੀ ਗੁਰਪ੍ਰੀਤ। ਮਿੱਤਰੋ, ਅੱਜ ਆਪਾਂ ਨਾ ਪਿੰਡ ਸੰਤ ਨਗਰ 'ਚ ਬੈਠੇ ਆ। ਸੰਤ ਨਗਰ ਪਿੰਡ ਜ਼ਿਲ੍ਹਾ ਸਰਸੇ ਦਾ ਪਿੰਡ ਆ, ਸਟੇਟ ਹਰਿਆਣਾ। ਤੇ ਤੁਸੀਂ ਜਦੋਂ ਨਾਂ ਲਿਆ ਤੇ ਬੰਦਾ ਨਾਲ ਬੈਠਾ ਵੇਖਿਆ ਤੇ ਸਿਆਣ ਲਿਆ ਹੋਊਗਾ। ਅੱਜ ਆਪਾਂ ਵਿਰਕ ਸਟੱਡ ਫਾਰਮ ਤੇ ਪਹੁੰਚੇ ਆ ਅੰਕਲ ਬਲਜੀਤ ਸਿੰਘ ਵਿਰਕ ਦੇ ਕੋਲੇ। ਨਾਲ ਅੰਕਲ ਹੋਰਾਂ ਦੇ ਯਾਰ ਦੋਸਤ ਬੈਠੇ ਆ ਆਪਣੇ। ਅੰਕਲ ਹੋਰਾਂ ਦਾ ਇੱਕ ਤੁਹਾਨੂੰ ਨੁਗਰਾ ਘੋੜਾ ਤਾਂ ਆਪਾਂ ਪਹਿਲਾਂ ਵਿਖਾਇਆ ਹੀ ਆ, ਹਿਟਲਰ, ਬਹੁਤ ਫੇਮਸ ਘੋੜਾ, ਨੂਰੇ ਬਾਕਰਪੁਰ ਵਾਲੇ ਦਾ ਬੱਚਾ। ਮਾਂ ਵਾਲੇ ਪਾਸੇ ਉਹ ਸੂਰਜ ਘੋੜੇ ਦੀ ਧੀ ਸੀਗੀ ਜਿਹੜੇ ਦਾ ਬੱਚਾ। ਤੇ ਅੱਜ ਇੱਕ ਜਿਹੜਾ ਤੁਹਾਨੂੰ ਇਹ ਘੋੜਾ ਵਿਖਾਇਆ ਆਪਾਂ ਪਹਿਲਾਂ ਵੀਡੀਓ 'ਚ, ਇਹ ਘੋੜੇ ਦਾ ਨਾਂ ਭਾਈ ਜੈ ਸਿੰਘ ਆ। ਲੁਕਾਸ ਘੋੜੇ ਦਾ ਇਹ ਬੱਚਾ ਜਿਹੜਾ ਕਤਰ ਵਾਲੇ ਜਗਰਾਜ ਕੋਲੇ ਆ, ਮਾਰਵਾੜੀ ਆ। ਤੇ ਬਹੁਤ ਵੱਡੀ ਅੱਜ ਆਫਰ ਇਹਦੇ ਤੇ ਵੀ ਲਾਤੀ ਅੰਕਲ ਹੋਰਾਂ ਨੇ। ਬਾਕੀ ਗੱਲਾਂ ਬਾਤਾਂ ਆਪਾਂ ਇੰਟਰਵਿਊ 'ਚ ਕਰਾਂਗੇ, ਇੰਟਰਵਿਊ ਨਾਲ ਜੁੜੇ ਰਹੋ ਮਿੱਤਰੋ। ਨਾਲੇ ਕਮੈਂਟਾਂ 'ਚ ਦੱਸਿਓ ਬਈ ਅੰਕਲ ਹੋਰਾਂ ਦੀਆਂ ਗੱਲਾਂ ਸਹੀ ਆ, ਜਾਇਜ਼ ਆ, ਗਲਤ ਤਾਂ ਨਹੀਂ ਕੋਈ। ਤੇ ਕਰਦੇ ਆ ਅੰਕਲ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਅੰਕਲ ਜੀ।
ਗੁਰਪ੍ਰੀਤ, ਤੇਰਾ ਬਹੁਤ ਬਹੁਤ ਧੰਨਵਾਦ ਸਾਡੇ ਫਾਰਮ ਤੇ ਪਹੁੰਚਣ ਤੇ।
ਤੁਹਾਡਾ ਵੀ ਅੰਕਲ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮੌਕਾ ਦਿੱਤਾ।
ਅੱਜ ਅੱਜ ਆਪਾਂ ਦਿਲ ਦੀਆਂ ਹੀ ਗੱਲਾਂ ਕਰਨੀਆਂ ਗੁਰਪ੍ਰੀਤ, ਇੰਟਰਵਿਊ ਨਹੀਂ ਕਰਨੀ, ਸਿਰਫ ਆਪਾਂ ਸਿੱਧੀਆਂ ਜੱਟਾਂ ਵਾਲੀਆਂ ਗੱਲਾਂ ਕਰਨੀਆਂ ਅੱਜ।
ਤੇ ਠੀਕ ਆ ਅੰਕਲ, ਠੀਕ ਆ ਜੀ,
ਕਿਵੇਂ ਤੂੰ ਕਹਿੰਦਾ ਉਹਨਾਂ ਨਾਲ ਵੀ ਆਪਾਂ ਤੇ ਜੱਟਾਂ ਵਾਲੀਆਂ ਗੱਲਾਂ ਸਿੱਧੀਆਂ ਹੀ ਜਾਣਦੇ ਆ, ਠੀਕ ਹੈ ਨਾ ਗੱਲ?
ਠੀਕ ਆ, ਠੀਕ ਆ, ਠੀਕ ਆ।
ਹਾਂ,
ਤੇ ਅੰਕਲ ਕਿੰਨੇ ਚਿਰ ਦਾ ਹੋ ਗਿਆ ਬਸ਼ੇਰਾ?
ਵਛੇਰਾ ਬੱਤੀ ਮਹੀਨੇ ਦਾ ਹੋ ਗਿਆ, ਤੇਤੀਵਾਂ ਮਹੀਨਾ ਲੱਗ ਗਿਆ, ਦੋ ਦੰਦ।
ਅੱਛਾ, ਠੀਕ ਆ।
ਹਾਂਜੀ।
ਤੇ ਇਹ ਤੁਸੀਂ ਘਰੇ ਤਿਆਰ ਕਰਿਆ ਕਿ ਜਾਂ ਖਰੀਦਿਆ?
ਇਹ ਪੰਜ ਮਹੀਨੇ ਦਾ ਖਰੀਦਿਆ ਸੀ, ਇਹ ਉੱਥੋਂ ਖਰੀਦਿਆ ਸੀ ਕਿਹੜੇ ਪਿੰਡ, ਇਹਦਾ ਪਿਓ ਵੀ ਉੱਥੇ ਹੀ ਸੀ ਉਦੋਂ, ਲੁਕਾਸ ਵੀ ਉਸੇ ਪਿੰਡ ਸੀ, ਇਹ ਵੀ ਉੱਥੇ ਹੀ ਸੀ, ਉੱਥੋਂ ਹੀ ਲਿਆ।
ਅੱਛਾ ਅੱਛਾ, ਜਗਰਾਜ ਉੱਥੋਂ ਲੱਗਿਆ ਸੀ। ਠੀਕ ਆ।
ਤੇ ਇੱਕੋ ਮੰਨ ਲਓ ਲਾਗੇ ਕਰਕੇ ਉਹ ਉੱਥੋਂ ਹੀ ਘੋੜੀ ਉਹਨਾਂ ਕ੍ਰੋਸ ਕਰਾਈ। ਉਹ ਫਿਰ ਥੋੜ੍ਹੇ ਦਿਨਾਂ ਮੇਰੇ ਦੋ ਥੋੜ੍ਹੇ ਦਿਨਾਂ 'ਚ ਦੋਨੋਂ ਪਿਓ ਪੁੱਤ ਉੱਥੋਂ ਵਿਕ ਗਏ।
ਅੱਛਾ।
ਫਿਰ ਥੋੜ੍ਹੇ ਦਿਨ ਪਹਿਲਾਂ ਘੋੜਾ ਵਿਕ ਗਿਆ, ਥੋੜ੍ਹੇ ਦਿਨਾਂ 'ਚ ਬੱਚਾ ਲਿਆ।
ਤੇ ਅੰਕਲ ਜਿਵੇਂ ਆਪਾਂ ਹਿਟਲਰ ਦਾ ਦੱਸਿਆ ਹਨਾ ਵੀ ਆਪਾਂ ਬਾਈ ਲੱਖ ਪੈਂਤੀ ਹਜ਼ਾਰ ਦਾ ਲਿਆ, ਇਹਦਾ ਵੀ ਦੱਸ ਦੇ ਯਾਰ, ਕੁਛ ਨਹੀਂ ਹੁੰਦਾ।
ਹੂੰ ਆਹ ਨਹੀਂ, ਇਹਦੇ ਪੈਸੇ ਬਹੁਤ, ਇਹ ਤਾਂ ਮਾਰਵਾੜੀ 'ਚ ਪੜਦਾ, ਫਿਰ ਅਗਲੀ ਦੱਸ ਦਾਂਗੇ ਤੈਨੂੰ, ਪੈਸੇ ਬਹੁਤ ਲਾਏ ਇਹਦੇ।
ਹੈਂ, ਬਹੁਤ ਲਾਏ ਆ, ਦੱਸਦਾ ਵੀ ਹੈ ਘੋੜਾ।
ਹੂੰ ਹਾਂ, ਤਾਂ ਹੀ ਆਖਿਆ।
ਤੇ ਇਹਦੀ ਜਿਹੜੀ ਮਾਂ ਵਾਲੀ ਬਲੱਡ ਲਾਈਨ ਆਪਾਂ ਗੱਲ ਕਰੀਏ, ਉਹ ਕਿਹੜੇ ਪਾਸਿਓਂ ਆ?
ਇਹ ਟੈਲੇ ਵਾਲੇ ਪ੍ਰਿੰਸ ਦਾ ਸੀ।
ਠੀਕ ਆ। ਉਹ ਪੰਜ ਕਲਿਆਣ ਸੀ ਕਿ ਕਿਵੇਂ ਸੀ?
ਉਹ ਦੋ ਪੈਰ ਚਿੱਟੇ ਸੀ, ਮੱਥੇ ਫੁੱਲ ਸੀ,
ਇਹਦੇ ਪਟਾ ਆ ਗਿਆ, ਇਹ ਫਿਰ ਉਹਦੇ ਤੇ ਉੱਠ ਗਿਆ ਲਕਾਸ ਤੇ, ਪਿਓ ਵਾਲੇ ਪਾਸੇ ਜ਼ਿਆਦੇ ਹੋ ਗਿਆ ਹਨਾ।
ਇਹਦੇ ਪਿਓ ਵਾਲੇ ਪਾਸੋਂ ਆਏ। ਹਾਂਜੀ ਹਾਂਜੀ ਹਾਂ, ਪਿਓ ਵਾਲੇ।
ਤੇ ਅੰਕਲ ਫਿਰ ਇਹਦੇ ਤੇ ਅੱਜ ਕੀ ਆਫਰ ਲਾਤੀ?
ਇਹਦੇ ਤੇ ਆਫਰ ਏ ਵੀਰ, ਕਈ ਬੰਦੇ ਇਹ ਗੱਲ ਕਹਿੰਦੇ ਨੇ ਨਾ ਵੀ ਕਿਸੇ ਦਾ ਸ਼ੌਂਕ ਨਾ ਮਰੇ, ਅਸੀਂ ਫੀਸ ਤਾਂ ਘੱਟ ਕਰਦੇ ਹਾਂ, ਜਾਂ ਕੋਈ ਹੁਣ ਮੰਨ ਲਓ ਕਿ ਮੇਰੇ ਵਰਗਾ ਵੀਹ ਘੋੜੀਆਂ ਬੰਨ੍ਹ ਕੇ ਬੈਠਾ ਹੈ, ਉਹਨੂੰ ਸ਼ੌਂਕ 'ਚ ਤਾਂ ਨਹੀਂ ਗਿਣਿਆ ਜਾ ਸਕਦਾ, ਉਹ ਤਾਂ ਬਿਜ਼ਨਸ ਹੈ।
ਹੂੰ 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 ਹੂੰ
ਜੇ ਇੱਕ ਘੋੜੀ ਹੈ ਤੁਹਾਡੇ ਕੋਲ, ਦੋ ਘੋੜੀਆਂ ਯਾਰ, ਚਲੋ ਤਿੰਨ ਹੋ ਗਈਆਂ, ਉਹਨੂੰ ਸ਼ੌਂਕ ਗਿਣ ਲਓ।
ਸਹੀ ਗੱਲ ਹੈ ਜੀ।
ਜੇ ਵੀਹ ਵੀਹ ਘੋੜੀਆਂ ਬੰਨ੍ਹ ਕੇ ਜੇ ਕੋਈ ਆਖੇਗਾ ਨਾ ਵੀ ਸ਼ੌਂਕ ਹੈ, ਤੇ ਮੇਰੇ ਤੋਂ ਸਮਝੋ ਉਹ ਸੌਦਾ ਬਾਹਰ ਹੈ। ਇਹ ਹੈ ਬਿਜ਼ਨਸ ਅੱਜ।
ਹੂੰ ਬਿਜ਼ਨਸ ਬਿਜ਼ਨਸ
ਤੇ ਵੀਹ ਘੋੜੀਆਂ ਤੇ ਤੁਹਾਨੂੰ ਵੀ ਪਤਾ ਦਾਣੇ ਪਾਣੀ ਦਾ ਖਰਚਾ ਕਿੰਨਾ ਆਉਂਦਾ, ਹਰ ਇੱਕ ਬੰਦਾ ਬੰਦਾ ਸੋਚਦਾ
ਬਹੁਤ ਆਉਂਦਾ ਜੀ।
ਦੇਖ ਰੇਖ ਬੰਦੇ ਹੀ ਨਹੀਂ ਅੱਜ ਮਾਣ ਹੈਗੇ ਰੱਖਣੇ।
ਹੂੰ ਬਹੁਤ ਔਖਾ ਜੀ।
ਹਾਂਜੀ, ਹੁਣ ਇਹ ਬੱਚੇ ਦੀ ਸ਼ੁਰੂਆਤ ਖੇਡ ਹੈ, ਹਾਈਟ ਕਿਹੜੀ ਉਮਰ ਦੇ ਹਿਸਾਬ ਨਾਲ ਪੂਰੀ ਕਰ ਰਿਹਾ ਹੈ।
ਹਾਂਜੀ ਹਾਂਜੀ।
ਵੈਸੇ ਮੈਂ ਇਹਦੀ ਪੈਂਤੀ ਹਜ਼ਾਰ ਰੁਪਈਆ ਫੀਸ ਰੱਖੀ ਸੀ।
ਅੱਛਾ।
ਪੈਂਤੀ ਹਜ਼ਾਰ ਰੁਪਈਏ 'ਚ ਆਪਸ਼ਨ ਬਹੁਤ ਹੋ ਜਾਂਦੇ ਨੇ।
ਹਾਂਜੀ
ਕਿਹੜੇ ਹੁਣ ਪੰਜਾਹ ਹਜ਼ਾਰ ਰੁਪਈਆ ਲੈਂਦੇ ਨੇ, ਸੱਜਣ ਮਿੱਤਰ ਦਾ ਕਿਸੇ ਦਾ ਫੋਨ ਕਰਾ ਦਈਏ ਤੇ ਉਹ ਵੀ ਲੈ ਲੈਂਦੇ ਨੇ ਦੋ ਰੁਪਈਏ ਘੱਟ, ਰਲ ਮਿਲ ਕੇ ਚੱਲ ਜਾਂਦੀ ਗੱਡੀ।
ਹਾਂਜੀ। ਹਾਂ, ਸਹੀ ਗੱਲ ਆ।
ਫਿਰ ਉਹਦੇ ਕੋਲ ਆਪਸ਼ਨ ਬਹੁਤ ਆ ਜਾਂਦੇ ਨੇ। ਫਿਰ ਉਹ ਨਵੇਂ ਘੋੜੇ ਤੋਂ ਅਗਲਾ ਘੱਟ ਸੋਚਦਾ ਕਿਤੇ ਰਿਜ਼ਲਟ ਨਾ ਆਏ ਹੋਣ, ਉਹ ਉਹ ਸੋਚਦਾ ਵੀ ਇਹਦੇ ਰਿਜ਼ਲਟ ਆਏ ਨੇ, ਆਪਾਂ ਇਹ ਘੋੜੇ ਤੋਂ ਕਰਾਈਏ
ਹੂੰ ਹੂੰ ਸਹੀ ਗੱਲ ਆ ਜੀ, ਵੀ ਫੀਸ ਤਾਂ ਉਨੀ ਦੇਣੀ ਆ, ਉਹਦੇ ਬੱਚੇ ਆਏ ਆ।
ਫੀਸ ਤੋਂ, ਉਹਦੇ ਬੱਚੇ ਆਏ।
ਸਹੀ ਗੱਲ ਆ।
ਤੇ ਆਪਾਂ ਇਸੇ ਕਰਕੇ ਨਾ ਇਹਦੇ ਪੰਜਾਹ ਘੋੜੀਆਂ ਤੇ ਆਫਰ ਲਾਤਾ।
ਹੂੰ
ਪੰਜਾਹ ਘੋੜੀਆਂ ਕਿਹੜੀਆਂ ਨੇ, ਉਹਨਾਂ ਤੇ ਆਪਾਂ ਸਿਰਫ ਗਿਆਰਾਂ ਹਜ਼ਾਰ ਰੁਪਈਆ ਫੀਸ ਲੈਣੀ ਹੈ। ਉਹ ਉਹਦੇ ਵਿੱਚ ਇਹ ਹੈ ਵੀ ਕਿਹੜੀਆਂ ਦੋ ਸਾਲਾਂ ਦੀ ਘੋੜੀਆਂ ਕ੍ਰੋਸ ਹੋਣੀਆਂ, ਉਹ ਛੇ ਮਹੀਨਿਆਂ 'ਚ ਹੋ ਜਾਣੀਆਂ।
ਸਹੀ ਗੱਲ ਆ, ਰਿਜ਼ਲਟ ਛੇਤੀ ਆ ਜੇ।
ਜੇ ਤਾਂ ਛੇਤੀ ਆ ਜਾਏਗਾ, ਜੇ ਇਹਦੇ 'ਚ ਦਮ ਹੋਇਆ, ਇਹਦੇ ਬੱਚੇ ਚੰਗੇ ਆਏ ਤੇ ਆਪੇ ਲੋਕ ਹੋਣਗੇ ਅੱਗੋਂ, ਫੀਸ ਵੀ ਦੇਣਗੇ ਸਭ ਕੁਝ।
ਹੂੰ ਸਹੀ ਗੱਲ ਆ।
ਜੇ ਇਹ 'ਚ ਦਮ ਹੀ ਨਾ ਹੋਇਆ ਤਾਂ ਫਿਰ ਉਹਨੇ ਗਿਆਰਾਂ 'ਚ ਵੀ ਕਿਸੇ ਨੇ ਆਉਣਾ।
ਨਹੀਂ ਆਉਣਾ, ਨਹੀਂ ਆਉਣਾ, ਇਹ ਗੱਲ ਤੁਹਾਡੀ ਸੋਲਾਂ ਆਨੇ ਆ, ਸੋਲਾਂ ਆਨੇ ਗੱਲ ਆ।
ਠੀਕ ਹੈ ਨਾ ਗੱਲ? ਹਾਂ, ਤੇ ਐਵੇਂ ਫੀਸ ਨੂੰ ਬੰਨ੍ਹ ਕੇ ਬਹਿਣ ਦਾ ਵੀ ਕੋਈ ਤੁੱਕ ਨਹੀਂ, ਅੱਜ ਕਿਹੜਾ ਰਫਤਾਰ ਦਾ ਯੁੱਗ ਹੈ, ਕੰਪੀਟੀਸ਼ਨ ਹੈ ਬਾਈ।
ਹੂੰ ਕੰਪੀਟੀਸ਼ਨ ਆ, ਕੰਪੀਟੀਸ਼ਨ ਆ।
ਹਾਂ, ਇਸੇ ਕਰਕੇ ਆਪਾਂ ਇੰਨੀ ਫੀਸ ਘੱਟ ਕਰਤੀ ਹੈ ਵੀ ਸਿਰਫ ਗਿਆਰਾਂ ਹਜ਼ਾਰ ਰੁਪਇਆ ਓਨਲੀ ਕਰਤੀ ਹੈ।
ਠੀਕ ਆ।
ਉਹ ਉਹਦੇ ਵਿੱਚ ਵੀ ਕਿਹੜਾ ਹੈ ਨਾ ਵੀ ਜੇ ਕਿਸੇ ਦਾ ਜੇ ਬਾਹਲਾ ਹੀ ਨਿਕੰਮਾ ਕੋਈ ਬੱਚਾ ਕਿਸੇ ਦਾ ਵਛੇਰਾ ਆ ਗਿਆ ਨਾ, ਹੋ ਸਕਦਾ ਉਹਨੂੰ ਵੀ ਦੁਬਾਰੇ ਘੋੜੀ ਛੱਡ ਦਈਏ।
ਅੱਛਾ, ਫ੍ਰੀ।
ਹਾਂ, ਵੀ ਅੱਵਲ ਤੇ ਚਲੋ ਜੇ ਕਿਸੇ ਦਾ ਪਤਾ ਲੱਗ ਜਾਂਦਾ, ਇੱਕ ਤੇ ਪੰਜ ਕਲਿਆਣ ਸੋਹਣਾ ਆ ਗਿਆ ਚੰਗਾ, ਮੱਥੇ ਪਟਾ ਪੁਟਾ ਆ ਗਿਆ।
ਹੂੰ ਹੂੰ
ਜੇ ਕਿਸੇ ਦਾ ਆਇਆ ਹੀ ਨਿਕੰਮਾ ਹੈ ਤੇ ਉਹਨੂੰ ਵੀ ਵੇਖ ਕੇ ਹੋ ਸਕਦਾ ਆਪਾਂ, ਉਹ ਮੇਰੀ ਮਰਜ਼ੀ ਹੈ ਵੀ ਕਰ ਸਕਦੇ ਹਾਂ ਉਹ ਵੀ।
ਹਾਂ, ਠੀਕ ਆ। ਤੇ ਇੱਕ ਅੰਕਲ, ਆਪਾਂ ਨਾ ਪਿਛਲੀ ਇੰਟਰਵਿਊ 'ਚ ਇੰਨੀ ਗੱਲ ਦੱਸਣੀ ਭੁੱਲ ਗਏ ਵੀ ਤੁਹਾਡੇ ਕੋਲੇ ਡਾਕਟਰ ਸਾਰੇ ਆਉਂਦੇ ਆ ਇੱਥੇ,
ਸਾਰੇ ਹੀ ਆਉਂਦੇ ਤਕਰੀਬਨ ਜੀ।
ਜਿਹੜੇ ਪੰਜਾਬ ਦੇ ਡਾਕਟਰ ਉਹ ਸਾਰੇ ਆਉਂਦੇ ਨਾ?
ਹਾਂਜੀ ਹਾਂਜੀ ਹਾਂਜੀ,
ਠੀਕ ਆ। ਤੇ ਘੋੜੀਆਂ ਦਾ ਇੱਥੇ ਰੱਖ ਰਖਵਾ ਦਾ ਤਾਂ ਪ੍ਰਬੰਧ ਹੈਗਾ ਜੇ ਪੰਜਾਬ 'ਚੋਂ ਘੋੜੀਆਂ ਆਉਣ?
ਵਾਧੂ ਜੀ। ਆਪੀ ਵੇਖਿਆ ਹੀ ਆਪਣੇ ਕੋਲ ਕਮਰੇ ਕਿੰਨੇ ਨੇ, ਸਾਰਾ ਕੁਝ ਲੱਗਾ।
ਹਾਂ, ਨਹੀਂ ਕਮਰਿਆਂ ਨਾਲ ਨਹੀਂ ਹੁੰਦਾ ਅੰਕਲ, ਦਿਲ ਵੀ ਹੁੰਦਾ। ਪਰ ਦਿਲ ਤੇਰਾ ਮੈਨੂੰ ਪਤਾ ਟੋਕਰੇ ਜਿੱਡਾ ਹਨਾ।
ਦਿਲ ਨਾਲ ਹੀ ਤਾਂ ਤੇਰੇ ਸਾਹਮਣੇ, ਤੈਨੂੰ ਪਤਾ ਹੀ ਹੈ ਸਾਰੀ ਗੱਲ ਦਾ। ਤੈਨੂੰ
ਆਦਾ ਅੱਖਾਂ ਚੜੀਆਂ ਤੇ ਮੁੱਛਾਂ ਖੜੀਆਂ ਰੱਖਦੇ ਆ ਸ਼ੌਂਕੀ ਸਰਦਾਰ ਨੀ।
ਨਹੀਂ ਨਹੀਂ, ਦਿਲ ਦਿਲ ਬਿਨਾਂ ਨਾ ਵੀਹ ਵੀਹ ਜਾਨਵਰ ਰੱਖੇ ਨਹੀਂ ਜਾਂਦੇ ਬਾਈ।
ਅੱਖ ਵੀ ਰੈੱਡ ਹੁੰਦੀ ਆ ਅੰਕਲ ਦੀ। ਹੂੰ ਨਹੀਂ ਰੱਖੀ ਦੇ ਜੀ, ਨਹੀਂ ਰੱਖੀ ਦੇ, ਬਹੁਤ ਔਖਾ ਕੰਮ, ਬਹੁਤ ਔਖਾ ਕੰਮ ਆ।
ਹਾਂ, ਜੋ ਮਰਜ਼ੀ ਕੋਈ ਕਹੀ ਜਾਏ। ਤੇ ਹਾਂ,
ਲੈ ਵੀ ਮਿੱਤਰੋ, ਤੁਹਾਨੂੰ ਨਾ ਇਹ ਘੋੜੇ ਤੇ ਵੀ ਆਫਰ ਆ।
ਤੇ
ਪਹਿਲੀਆਂ ਜਿਹੜੀਆਂ ਮੰਨ ਕੇ ਚੱਲੋ ਭਰਨ ਗਈਆਂ ਪੰਜਾਹ ਘੋੜੀਆਂ, ਉਹ ਗਿਆਰਾਂ ਹਜ਼ਾਰ ਫੀਸ ਤੇ। ਤੇ ਇਦੋਂ ਪਹਿਲਾਂ ਅੰਕਲ ਕਿੰਨੀਆਂ ਕ੍ਰੋਸ ਕਰਤੀਆਂ ਘੋੜੀਆਂ?
ਦਸ ਗਿਆਰਾਂ ਘੋੜੀਆਂ ਕ੍ਰੋਸ ਹੋ ਗਈਆਂ।
ਜਾਣੀ ਚਾਲੀ ਘੋੜੀਆਂ ਦਾ ਜੇ ਆਫਰ ਪਿਆ ਕਿ ਇਹ ਤੋਂ ਬਾਅਦ ਪੰਜਾਹ,
ਹਾਂ, ਨਹੀਂ, ਇਹ ਤੋਂ ਬਾਅਦ ਚ ਆਪਾਂ ਪੰਜਾਹ ਤੇ ਦੇਣਾ।
ਫਿਰ ਤਾਂ ਜਾਣੀ ਸੱਠ ਸੱਤਰ ਹੀ ਕਰ ਦਿਆਂਗੇ, ਕੋਈ ਧੱਕੇ ਧੁੱਕੇ ਨਾਲ ਵੀ ਕਰਾ।
ਪਤਾ ਕੀ ਹੈ, ਪੰਜਾਹ ਘੋੜੀਆਂ ਦਾ ਆਪਾਂ ਦਿੱਤਾ, ਜੇ ਮਾਰਕੀਟ 'ਚ ਬੱਚੇ ਸੋਹਣੇ ਆਉਣਗੇ ਤੇ ਆਪੇ ਲੋਕ ਆਉਣਗੇ ਵੀ ਬੱਚਾ ਵਾਕਈ ਸਵਾਦ ਦਾ ਹੈ, ਠੀਕ ਹੈ ਨਾ।
ਹੂੰ ਆਉਣਗੇ। ਸਹੀ ਸਹੀ ਗੱਲ ਆ, ਸਹੀ ਗੱਲ। ਪਹਿਲੇ ਦਿਨ ਤਾਂ ਕੁੱਖ ਚੋਂ ਤਾਂ ਮਾਂ ਦੇ ਕੋਈ ਨਹੀਂ ਭਲਵਾਨ ਜੰਮਿਆ।
ਯਾਰ ਅੱਜ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਪਰ ਮਸ਼ਹੂਰ ਕਿਹੜੇ ਘੋੜੇ ਨੇ ਦੋ ਦੋ ਲੱਖ ਰੁਪਈਆ ਫੀਸ ਲੈ ਰਹੇ ਨੇ, ਉਹਨਾਂ ਦੇ ਬੈਕਵਰਡ ਬੈਕ ਜਾਇਆ ਜੇ ਤੇ ਉਹ ਪੰਜ ਪੰਜ ਹਜ਼ਾਰ ਤੋਂ ਸਟਾਰਟ ਹੋਏ ਨੇ।
ਹੂੰ ਹੂੰ ਹਾਂ, ਪਹਿਲੇ ਦਿਨ ਤਾਂ ਫਿਰ ਜੰਮਦਾ ਤਾਂ ਕੋਈ ਵੀ ਨਹੀਂ ਹੀਰੋ ਬਣਦਾ।
ਜਦੋਂ ਉਹਨਾਂ ਦੇ ਮਾਰਕੀਟ 'ਚ ਬੱਚੇ ਆਏ, ਬੱਚਿਆਂ ਨੇ ਰੰਗ ਵਿਖਾਇਆ ਉਹਨਾਂ ਨੇ ਵੀ ਅਸੀਂ ਆਏ ਗਏ ਹਾਂ, ਤੇ ਉਹਨਾਂ ਦੀਆਂ ਫੀਸਾਂ ਵਧੀਆਂ
ਹੂੰ ਹੂੰ ਅੱਜ ਉਹਨਾਂ ਦੇ ਬੱਚੇ ਵੀ ਕਰੋੜਾਂ ਚ ਆ ਤੇ ਉਹ ਲੱਖਾਂ ਚ ਫੀਸ ਆ।
ਬਿਲਕੁਲ। ਕਦੋਂ ਇਹਦੇ ਪੰਜਾਹ ਬੱਚੇ ਮਾਰਕੀਟ 'ਚ ਆਉਣਗੇ ਤੇ ਆਪੇ ਹੀ ਆਪੇ ਹੀ ਦੱਸਣਗੇ ਲੋਕਾਂ ਨੂੰ, ਫੈਸਲਾ ਲੈਣ ਤੇ ਮਜਬੂਰ ਕਰ ਦੇਣਗੇ।
ਹੂੰ ਸਹੀ ਗੱਲ ਆ।
ਹਾਂ, ਇਸੇ ਕਰਕੇ ਮੈਂ ਤਾਂ ਜ਼ਿਆਦਾ ਇਸੇ ਕਰਕੇ ਫੀਸ ਘੱਟ ਕੀਤੀ ਹੈ ਵੀ ਇਹ ਰਫਤਾਰ ਦਾ ਯੁੱਗ ਹੈ।
ਹੂੰ ਸਹੀ ਗੱਲ ਆ।
ਤਿੰਨ ਸਾਲ ਡਿੱਕੀ ਜਾਓ, ਦੋ ਸਾਲ ਡਿੱਕੀ ਜਾਓ ਜੀ, ਮੈਂ ਤਾਂ ਪੈਂਤੀ ਹਜ਼ਾਰ ਤੋਂ ਘੱਟ ਲੈਣਾ ਹੀ ਨਹੀਂ।
ਹੂੰ ਫਿਰ ਕੰਮ ਠੰਡਾ ਪੈ ਜਾਂਦਾ, ਅਗਲਾ ਆਂਦਾ ਘੋੜੇ ਤੋਂ ਘੋੜੀ ਨਹੀਂ ਮਿਲੀ।
ਠੰਡਾ ਪੈ ਜਾਂਦਾ ਫਿਰ ਘੋੜੇ ਤੋਂ ਘੋੜੀ ਨਹੀਂ ਮਿਲੀ।
ਸਹੀ ਗੱਲ ਆ ਜੀ।
ਹਾਂ, ਇਸੇ ਕਰਕੇ ਕੋਈ ਇਹ ਬਿਜ਼ਨਸ ਇੱਕ, ਕੋਈ ਮੰਨੇ ਬੇਸ਼ੱਕ ਨਾ ਮੰਨੇ, ਮੈਂ ਇਹਨੂੰ ਮੰਨਦਾ, ਕਿਉਂ ਵੀ ਨਗ ਬਣ ਕੇ ਬਹਿ ਜਾਣਾ, ਉਹਨੂੰ ਸ਼ੌਂਕ 'ਚ ਨਹੀਂ ਗਿਣ ਸਕਦੇ ਆਪਾਂ।
ਹੂੰ ਬਿਜ਼ਨਸ ਆ।
ਹਾਂ
ਲੈ ਵੀ ਮਿੱਤਰੋ, ਇਹਦੇ ਤੇ ਵੀ ਤੁਹਾਨੂੰ ਮਾਰਵਾੜੀ ਤੇ ਵੀ ਬਹੁਤ ਵੱਡਾ ਆਫਰ ਆ। ਜੈ ਸਿੰਘ ਘੋੜੇ ਦਾ ਨਾਂ, ਹਾਈਟ ਚੌਂਹਠ ਇੰਚ ਆ।
ਹਾਂ, ਸਾਢੇ ਚੌਂਹਠ ਇੰਚ
ਜਿਹੜੀ ਇਹਦੀ ਸਾਢੇ ਚੌਂਹਠ, ਜਿਹੜੀ ਇਹਦੀ ਮਾਂ ਉਹਦੀ ਕਿੰਨੀ ਹਾਈਟ ਹੈ ਜੀ?
ਉਹ ਵੀ ਕਿਹੜੀ ਇਹ ਮੰਨ ਲਓ ਕਿ ਤਰੇਹਠ ਦੇ ਲੀਵੇ ਤੇ ਹੈਗੀ ਸੀ।
ਠੀਕ ਆ।
ਹਾਂ,
ਬੱਚੇ ਬਈ ਜਿੰਨਾ ਚਿਰ ਆਉਂਦੇ ਨਹੀਂ ਪੂਰੇ ਮਾਰਕੀਟ 'ਚ ਉਦੋਂ ਫੀਸ ਫੁੱਲ ਲੈਣਗੇ, ਉਹਨਾਂ ਚਿਰ ਗਿਆਰਾਂ ਹਜ਼ਾਰ ਪੰਜਾਹ ਘੋੜੀਆਂ ਤੇ ਆ। ਹੋ ਸਕਦਾ।
ਬਾ- ਬਾਕੀ ਇੱਕ ਤੇਰੀ ਗੱਲ ਟੋਕਦਾ ਪਿਆ, ਮੈਂ ਆਪਣੇ ਘਰੇ ਹੀ ਸਿਰਫ ਪੰਦਰਾਂ ਦਿਨਾਂ ਦੇ ਅੰਦਰ ਆਪਣੀ ਇਹਦੀ ਪਹਿਲੀ ਘੋੜੀ ਸੂ ਪੈਣੀ ਹੈ।
ਅੱਛਾ, ਬੱਚਾ ਆਉਣ ਵਾਲਾ।
ਉਹ ਵੀ ਆਪਾਂ ਰਿਜ਼ਲਟ ਵਿਖਾਵਾਂਗੇ ਲੋਕਾਂ ਨੂੰ। ਅਬਲਕ ਘੋੜੀ ਤੇ।
ਠੀਕ ਆ,
ਹਾਂ, ਬੱਚਾ ਆਉਣ ਵਾਲਾ, ਉਹ ਲੋਕਾਂ ਨੂੰ ਆਪਾਂ ਵਿਖਾਵਾਂਗੇ ਤੇਰੇ ਮਾਧਿਅਮ ਰਾਹੀਂ, ਤੈਨੂੰ ਸੱਦਾਂਗੇ ਉਦੋਂ।
ਠੀਕ ਆ ਜੀ, ਠੀਕ। ਲੈ ਵੀ ਮਿੱਤਰੋ, ਹੁਣ ਜਮਾਂ ਤੁਹਾਨੂੰ ਸਾਰਾ ਕੁਝ ਸੀਸਾ ਮੂਹਰੇ ਰੱਖਤਾ, ਬੱਚਾ ਵੀ ਇਹਦਾ ਵਿਖਾ ਦਿਆਂਗੇ ਜਿੱਦੇ ਆ ਗਿਆ ਪੰਦਰਾਂ ਵੀਹ ਦਿਨਾਂ ਨੂੰ। ਤੇ ਘੋੜੇ ਦੇ ਇੱਕ ਵਾਰੀ ਦਰਸ਼ਨ ਕਰਕੇ ਜਾਇਓ। ਸੰਤ ਨਗਰ ਪਿੰਡ ਆ, ਦੱਬ ਵਾਲੀ ਤੋਂ ਜਦੋਂ ਐਲਨਾਬਾਦ ਰੋਡ ਨੂੰ ਜਾਂਦੇ ਆ ਤੇ ਰਾਹ 'ਚ ਪਿੰਡ ਆਉਂਦਾ ਕਿਲੋਮੀਟਰ ਪਾਸੇ ਸਾਈਡ ਤੇ। ਤੇ ਫੀਸ ਗਿਆਰਾਂ ਹਜ਼ਾਰ ਰੁਪਈਆ ਪਹਿਲੀਆਂ ਪੰਜਾਹ ਘੋੜੀਆਂ ਤੇ, ਪਰ ਸੱਠ ਸੱਤਰ ਮੈਂ ਕਰਾ ਦੂੰ ਧੱਕੇ ਨਾਲ, ਬੰਦਾ ਹੀਰਾ ਦਿਲ ਅੰਕਲ। ਤੇ ਵੀਡੀਓ ਨੂੰ ਕਰਿਓ ਲਾਈਕ ਸ਼ੇਅਰ ਜੀ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ।